ਸਾਧੂ ਸੰਤ ਮਹਾਤਮਾ ਦੀ ਜਾਂ ਤਾਂ ਗੱਲ 'ਤੇ ਗੌਰ ਨਾ ਕਰੋ, ਜੇ ਗੌਰ ਕਰੋ ਤਾਂ ਪੂਰਾ ਉਤਰੋ। ਵੀਡੀਓ ਸੁਣੋ, ਗੱਲ ਸਮਝਾਈਏ। ਕਹਿੰਦੇ ਇੱਕ ਬੱਕਰੇ ਵੱਢਣ ਵਾਲਾ ਕਸਾਈ ਹੁੰਦਾ, ਕਹਿੰਦੇ ਉਹ ਬੱਕਰੇ ਵੱਢ ਕੇ ਆਪਦੇ ਬਾਲ ਬੱਚਿਆਂ ਦਾ ਪੇਟ ਭਰਦਾ। ਐਂ ਕਰਦੇ ਕਰਾਉਂਦੇ ਕਾਫੀ ਸਮਾਂ ਗੁਜ਼ਰ ਜਾਂਦਾ ਅਤੇ ਇੱਕ ਦਿਨ ਨਾ ਇੱਕ ਬੱਕਰਾ ਲਿਆਉਂਦਾ ਅਤੇ ਬੱਕਰਾ ਜਦੋਂ ਵੱਢਣ ਵਾਸਤੇ ਮੇਜ਼ 'ਤੇ ਪਾਉਣ ਲੱਗਦਾ, ਬੈਂਚ 'ਤੇ ਪਾਉਣ ਲੱਗਦਾ ਅਤੇ ਬੱਕਰਾ ਛੁਡਾ ਕੇ ਭੱਜ ਜਾਂਦਾ। ਛੁਡਾ ਕੇ ਭੱਜ ਜਾਂਦਾ ਅਤੇ ਉਹ ਮੰਨ ਕੇ ਚੱਲੋ ਬੰਦਿਆਂ ਦੀ ਮਦਦ ਦੇ ਨਾਲ ਉਹਨੂੰ ਬੱਕਰੇ ਨੂੰ ਫੜ ਲੈਂਦਾ। ਫੜ ਲੈਂਦਾ ਜਦੋਂ ਅਤੇ ਉਹ ਬੱਕਰੇ ਨੂੰ ਦੁਬਾਰੇ ਮੰਨ ਕੇ ਚੱਲੋ ਉਹਦੇ ਉੱਤੇ ਪਾ ਲੈਂਦਾ ਬੈਂਚ ਦੇ ਉੱਤੇ ਵੱਢਣ ਵਾਸਤੇ, ਅਤੇ ਉਹ ਲੱਤਾਂ ਨਾ ਕਿਸੇ ਨੂੰ ਹੋਰ ਫੜਾ ਦਿੰਦਾ। ਉੱਥੋਂ ਦੀ ਸੰਤ ਮਹਾਤਮਾ ਸਾਧੂ ਸੰਤਾਂ ਦਾ ਟੱਪਣਾ ਹੋ ਜਾਂਦਾ ਉਸੇ ਸਮੇਂ ਦੇ। ਉਹ ਕਹਿੰਦੇ ਇਹਨੂੰ ਪਾਣੀ ਪਿਆ ਲਾ ਯਾਰ, ਕਸਾਈ ਨੂੰ ਕਹਿੰਦੇ ਇਹਨੂੰ ਪਾਣੀ ਪਿਆ ਲਾ ਫੇਰ ਵੱਢ ਲਈਂ। ਉਹ ਕਹਿੰਦਾ ਪਾਣੀ ਨੂੰ ਦੱਸ ਇਹਨੂੰ ਕੀ ਹੋਇਆ ਹੈਗਾ, ਹੁਣ ਵੱਢ ਦਿੰਦਾ ਧੌਣ ਇਹਦੀ। ਉਹ ਕਹਿੰਦਾ ਯਾਰ ਤੇਰੇ ਨਾਲੋਂ ਵੀ ਵੱਡਾ ਉੱਤੇ ਬੈਠਾ ਹੈਗਾ, ਜੇ ਪਾਣੀ ਪਿਆ ਲਏਗਾ ਫਿਰ ਕੀ ਹੁੰਦਾ। ਕਹਿੰਦੇ ਉਹਨੇ ਸੰਤ ਮਹਾਤਮਾ ਦੀ ਗੱਲ 'ਤੇ ਗੌਰ ਤਾਂ ਕਰ ਲਈ, ਵੀ ਗੱਲ ਤਾਂ ਸੁਣ ਲਈ ਵੀ, ਅਤੇ ਪਰ ਅਮਲ ਨਹੀਂ ਕੀਤਾ। ਉਹਨੇ ਪਾਣੀ ਨਹੀਂ ਪਿਆਇਆ ਬਾਈ, ਅਤੇ ਉਹ ਮੰਨ ਕੇ ਚੱਲ ਬੰਨ੍ਹ ਕੇ ਉਹਨੂੰ ਅਤੇ ਇੱਕ ਬੰਦੇ ਨੂੰ ਬੋਲ ਮਾਰ ਲਿਆ, ਜੇ ਕਿਸੇ ਨੂੰ ਜੋ ਮੰਨ ਕੇ ਚੱਲੋ ਜਵਾਕ ਨੂੰ ਬੋਲ ਮਾਰ ਲਿਆ। ਕਹਿੰਦਾ ਬਾਈ ਇਹਦੀਆਂ ਲੱਤਾਂ ਫੜੀਂ 2 ਕੁ ਮਿੰਟ ਯਾਰ, ਅਤੇ ਕਹਿੰਦਾ ਮੈਂ ਹੁਣ ਵੱਢ ਦਿੰਦਾ ਗਲ। ਅਤੇ ਜਦੋਂ ਐਂ ਕਰਕੇ ਕਹਿੰਦੇ ਵੀ ਉਹ ਗਲ ਵੱਢਣ ਲੱਗਿਆ ਅਤੇ ਲੱਤਾਂ ਫੜਾਈਆਂ ਅਤੇ ਉਹਨੇ ਜ਼ੋਰ ਨਾਲ ਲੱਤ ਮਾਰੀ ਜਦੋਂ ਬੱਕਰੇ ਨੇ, ਅਤੇ ਜਵਾਕ ਦਾ ਕਿੰਨਾ ਕੁ ਮਾਜਨਾ ਹੁੰਦਾ, ਹਿੱਕ 'ਚ ਵੱਜੀ ਲੱਤ ਅਤੇ ਜਵਾਕ ਡਿੱਗ ਪਿਆ। ਡਿੱਗਣ ਸਾਰ ਮਗਰ ਇੱਟ ਸੀ, ਇੱਟ 'ਤੇ ਸਿਰ ਵੱਜਿਆ ਅਤੇ ਜਵਾਕ ਮਰ ਗਿਆ। ਜਵਾਕ ਮਰ ਗਿਆ ਬਾਈ ਅਤੇ ਰੌਲਾ ਪੈ ਗਿਆ। ਜਦੋਂ ਜਵਾਕ ਮਰ ਗਿਆ ਅਤੇ ਪੁਲਿਸ ਲੈ ਗਈ ਫੜ ਕੇ ਉਹਨੂੰ। ਪੁਲਿਸ ਲੈ ਗਈ ਫੜ ਕੇ ਜਦੋਂ ਦੇ ਅੰਦਰ ਕਰਤਾ ਜੇਲ੍ਹ 'ਚ, ਪਰਚਾ ਪੈ ਗਿਆ। ਪਰਚਾ ਪੈ ਗਿਆ ਜਦੋਂ ਅਤੇ ਕਈ ਦਿਨਾਂ ਬਾਅਦ ਮੰਨ ਕੇ ਚੱਲੋ ਲੋਕ ਜਿਵੇਂ ਹੁਣ ਆਪਣੇ ਕਰਨ ਨਹੀਂ ਲੱਗ ਜਾਂਦੇ ਵੀ ਯਾਰ ਉਹ ਤੋਂ ਕਤਲ ਹੋ ਗਿਆ ਯਾਰ, ਬੰਦਾ ਵੀ ਮਰ ਗਿਆ ਅਤੇ ਵੀ ਸਜ਼ਾ 20 ਸਾਲ ਹੀ ਹੋਊਗੀ, ਉਮਰ ਕੈਦ ਹੋਊਗੀ, ਫਾਂਸੀ ਹੋਊ, ਆਪਣੇ ਆਮ ਹੀ ਗੱਲਾਂ ਲੱਗ ਜਾਂਦੇ ਕਰਨ। ਉਹਨੇ ਆਖਿਆ ਯਾਰ ਵੀ ਬੜਾ, ਉਹਦੇ ਘਰਾਂ ਵਾਲੀ ਉਹਨੂੰ ਮਿਲਣ ਗਈ ਜਦੋਂ ਬਾਲ ਬੱਚਿਆਂ ਨੂੰ ਲੈ ਕੇ। ਉਹ ਕਹਿੰਦਾ ਨਾ ਇੱਕ ਆਪਣੀ ਦੁਕਾਨ ਦੇ ਮੂਹਰ ਦੀ ਕੋਈ ਸੰਤ ਮਹਾਤਮਾ ਟੱਪਦੇ ਹੁੰਦੇ ਆ, ਕਹਿੰਦਾ ਸਾਧੂ ਸੰਤ ਟੱਪਦੇ ਆ, ਉਹ ਟੱਪਦੇ ਹਫ਼ਤੇ 'ਚ ਇੱਕ ਅੱਧੀ ਵਾਰੀ ਹੈ। ਕਹਿੰਦਾ ਉਹਨਾਂ ਨੂੰ ਉਹ ਤੁਸੀਂ ਉਹਨਾਂ ਦਾ ਕੀਤਾ ਕਰਾਣਾ ਸਭ ਕੁਛ ਉਹਨਾਂ ਦੀ ਦੇਣ ਹੈ ਅਤੇ ਉਹਨਾਂ ਦੀ ਮੈਂ ਗੱਲ ਨਹੀਂ ਮੰਨੀ, ਅਤੇ ਤੁਸੀਂ ਜੇ ਉਹਦੇ ਪੈਰੀਂ ਪੈ ਜਾਓ ਤਾਂ ਆਪਣਾ ਖਹਿੜਾ ਛੁੱਟ ਸਕਦਾ। ਉਹੀ ਗੱਲ ਬਈ ਉਹ ਬੈਂਚ 'ਤੇ ਆ ਕੇ ਆਪਦਾ ਬਾਲ ਬੱਚਿਆਂ ਨੂੰ ਲੈ ਕੇ ਉਹਦੇ ਘਰਾਂ ਵਾਲੀ ਬਹਿ ਜਾ ਕਰੇ, ਉਹ ਵੇਟ ਕਰਿਆ ਕਰੇ ਵੀ ਸਾਧੂ ਸੰਤ ਮਹਾਤਮਾ ਆਉਣਗੇ। ਐਂ ਕਰਦੇ ਕਰਦੇ ਇੱਕ ਦੋ ਦਿਨ ਟੱਪੇ ਅਤੇ ਸੰਤ ਮਹਾਤਮਾ ਟੱਕਰੇ ਅਤੇ ਸਾਰਾ ਟੱਬਰ ਸਾਰੇ ਬੱਚੇ ਦੇ ਆਪ ਪੈਰੀਂ ਪੈ ਗਈ। ਉਹਨਾਂ ਨੂੰ ਕਹਿੰਦੇ ਵੀ ਐਂ ਕਰਕੇ ਆਹ ਗੱਲ ਬਣ ਗਈ, ਸਾਰੀ ਆਮ ਕਹਾਣੀ ਸੁਣਾਈ ਵੀ ਬੱਚਾ ਮਰ ਗਿਆ ਅਤੇ ਉੱਦੇ ਵੀ ਮੰਨ ਕੇ ਚਲੋ ਜਿੱਦੇ ਤੁਸੀਂ ਕਹਿ ਕੇ ਗਏ ਹੋ ਅਤੇ ਹੁਣ ਜੇਲ੍ਹ 'ਚ ਹੈ ਵੀ ਤੁਸੀਂ ਖਹਿੜਾ ਛੁਡਾਓ। ਉਹ ਕਹਿੰਦਾ ਵੀ ਮੈਂ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਮੈਂ ਵੀ ਬੇਨਤੀ ਕਰੂੰ ਆਥਣੇ, ਮੰਨ ਕੇ ਚਲੋ ਤੁਸੀਂ ਵੀ ਉਸ ਪਰਮਾਤਮਾ ਦਾ ਕੋਈ ਦੇਣ ਜਿਹੜਾ ਕੋਈ ਭੁੱਲ ਬਖਸ਼ਾਓ ਉਹਦੇ ਤੋਂ। ਕਹਿੰਦੇ ਐਂ ਕਰ ਕਰਾਉਂਦੇ ਅਤੇ ਜਦੋਂ ਭਾਈ ਚੰਗੇ ਦਿਨ ਆਉਣੇ ਹੋਣ, ਉਹ ਕਹਿੰਦੇ ਵੀ ਯਾਰ ਸਾਡਾ ਤਾਂ ਮਰਨ ਵਾਲਾ ਮਰ ਗਿਆ, ਬੱਕਰੇ ਨੇ ਲੱਤ ਮਾਰੀ ਹੈ, ਤੁਹਾਡਾ ਕਿਉਂ ਪਰਿਵਾਰ ਉਜਾੜਦੇ ਹਾਂ ਅਸੀਂ, ਚਲੋ ਕੋਈ ਗੱਲ ਨਹੀਂ ਯਾਰ। ਅਤੇ ਐਂ ਕਰਕੇ ਭਾਈ ਉਹਨਾਂ ਦਾ ਰਾਜ਼ੀਨਾਮਾ ਹੋ ਜਾਂਦਾ ਅਤੇ ਬਾਹਰ ਆ ਜਾਂਦੇ ਆ। ਉਹ ਗੱਲ ਹੈ ਬਾਈ, ਜੇ ਤਾਂ ਸੰਤ ਮਹਾਤਮਾ ਦੀ ਗੱਲ ਸੁਣਦੇ ਹੋ ਤਾਂ ਉਹ 'ਤੇ ਅਮਲ ਕਰੋ ਅਤੇ ਨਹੀਂ ਇਗਨੋਰ ਕਰ ਦਿਓ ਗੱਲ ਨਾ, ਕਿਸੇ ਦੀ ਗੱਲ ਨਾ ਸੁਣੋ, ਕਿਸੇ ਦੀ ਵੀ ਨਾ ਸੁਣੋ। ਜੇ ਸੁਣਦੇ ਹੋ ਤਾਂ ਪੂਰਾ ਉਤਰੋ, ਨਹੀਂ ਸੁਣੋ ਨਾ। ਵੀਡੀਓ ਸ਼ੇਅਰ ਕਰਿਓ।